ਇੱਥੋਂ ਤੱਕ ਪਾਤਸ਼ਾਹ ਨੇ ਬਾਣੀ ਅੰਦਰ ਕਿਹਾ, ਤੇਰੇ ਮਨ ਵਿੱਚ ਬੁਰੇ ਖਿਆਲ, ਕ੍ਰੋਧ, ਵਿਕਾਰ ਆਉਂਦੇ ਨੇ, ਜਾਂ ਚਿੱਤ ਜੋੜ ਕੇ ਕਹਿ ਦਿਆ ਕਰ ਧੰਨ ਗੁਰੂ ਰਾਮਦਾਸ, ਤੇਰੇ ਚਿੱਤ ਦੇ ਵਿਕਾਰ ਮਿਟ ਜਾਣਗੇ। ਸਾਧ ਸੰਗਤ, ਮੈਨੂੰ ਇੱਕ ਵੀ ਡਾਕਟਰ ਵਿਖਾ ਦਿਓ ਦੁਨੀਆ 'ਚ, ਜਿਹੜੇ ਡਾਕਟਰ ਕੋਲ ਤੁਸੀਂ ਜਾ ਕੇ ਕਹੋ ਜੀ ਮੈਨੂੰ ਗੁੱਸਾ ਬਹੁਤ ਆਉਂਦਾ, ਮੈਨੂੰ ਕ੍ਰੋਧ ਬਹੁਤ ਆਉਂਦਾ, ਕੋਈ ਦਵਾਈ ਦੇ ਦਿਓ। ਸਾਧ ਸੰਗਤ, ਇੱਕ ਵੀ ਡਾਕਟਰ ਵਿਖਾ ਦਿਓ ਜਿਹੜਾ ਤੁਹਾਨੂੰ ਗੁੱਸੇ ਕ੍ਰੋਧ ਦੀ ਦਵਾਈ ਦੇ ਦੇ। ਇੰਨਾ ਕਹੇਗਾ ਭਾਈ ਤੇਰਾ ਬੀਪੀ ਵੱਧਦਾ ਹੋਣਾ, ਬੀਪੀ ਦੀ ਦਵਾਈ ਲਾ ਦੇਗਾ, ਕੋਲੇਸਟ੍ਰੋਲ ਦੀ ਕੋਈ ਦਵਾਈ ਦੇ ਦੇਗਾ, ਪਰ ਗੁੱਸੇ ਕ੍ਰੋਧ ਦੀ ਕੋਈ ਦਵਾਈ ਨਹੀਂ। ਇੱਕੋ ਹੀ ਦਵਾਈ ਹੈ, ਜੇ ਕਿਸੇ ਨੂੰ ਕ੍ਰੋਧ ਆਉਂਦਾ, ਚਿੱਤ ਜੋੜ ਕੇ ਕਵੇ ਧੰਨ ਗੁਰੂ ਰਾਮਦਾਸ, ਉਹਦਾ ਕ੍ਰੋਧ ਮਿਟ ਜਾਂਦਾ ਹੈ। ਕਿਸੇ ਦੇ ਚਿੱਤ ਵਿੱਚ ਵਿਕਾਰ ਪੈਦਾ ਹੁੰਦੇ ਨੇ, ਚਿੱਤ ਜੋੜ ਕੇ ਕਵੇ ਧੰਨ ਗੁਰੂ ਰਾਮਦਾਸ, ਉਹਦੇ ਮਨ ਚੋਂ ਮਾੜੇ ਵਿਕਾਰ ਮਿਟ ਜਾਣਗੇ। ਉਹ ਸਿੱਖਾ ਤੇਰੇ ਘਰ ਵਿੱਚ ਦੁੱਖ ਤੇ ਦਲਿੱਦਰ ਖਹਿੜਾ ਨਹੀਂ ਛੱਡਦਾ। ਮਨ ਤੋਂ ਬੋਲ ਧੰਨ ਗੁਰੂ ਰਾਮਦਾਸ, ਗੁਰੂ ਰਾਮਦਾਸ ਜਪਣ ਨਾਲ ਘਰ ਦੇ ਦੁੱਖ ਦਲਿੱਦਰ ਮਿਟ ਜਾਂਦੇ ਨੇ। ਅਗਲੀ ਗੱਲ ਸੁਣਿਓ। ਫਿਰ ਭੱਟ ਸਾਹਿਬ ਮਨ ਨਾਲ ਕਿਹਾ, ਕਿਸੇ ਦੀ ਸੁਰਤ ਰੱਬ ਦੇ ਨਾਮ ਨਾਲ ਨਹੀਂ ਜੁੜਦੀ, ਕਿਸੇ ਕੋਲ ਰੱਬ ਦੇ ਨਾਮ ਦੀ ਬਰਕਤ ਨਹੀਂ ਪੈਂਦੀ। ਇੱਥੇ ਲੋਕੀ ਪੈਸਿਆਂ ਦੀ ਬਰਕਤ ਪੁੱਛਣ ਆਉਂਦੇ ਨੇ, ਭਾਈ ਸਾਹਿਬ ਬਰਕਤ ਨਹੀਂ ਪੈਂਦੀ, ਘਰ ਵਿੱਚ ਕਮਾਈ ਬਹੁਤ ਹੈ, ਪੈਸਾ ਨਹੀਂ ਜੁੜਦਾ। ਸਾਧ ਸੰਗਤ, ਕਦੇ ਵੀ ਅਰਦਾਸ ਕਰਿਓ ਪਾਤਸ਼ਾਹ ਸਾਡੇ ਨਾਮ ਦੀ ਬਰਕਤ ਜੁੜ ਜਾਏ, ਬੰਦਗੀ ਦੀ ਬਰਕਤ ਜਮ੍ਹਾਂ ਹੋ ਜਾਏ। ਭੱਟ ਸਾਹਿਬਾਨਾਂ ਕਿਹਾ, ਜੇ ਗੁਰੂ ਰਾਮਦਾਸ ਮਹਾਰਾਜ ਦਾ ਨਾਮ ਜਪਿਆ ਦਲਿੱਦਰ ਮਿਟਦੇ ਨੇ, ਕਲ ਕਲੇਸ਼ ਮਿਟਦੇ ਨੇ, ਕ੍ਰੋਧ ਮਿਟਦੇ, ਵਿਕਾਰ ਮਿਟਦੇ ਨੇ। ਇਹ ਵੀ ਗੱਲ ਯਾਦ ਰੱਖੀ ਸਿੱਖਾ, ਤੇਰੀ ਸੁਰਤ ਨਾਮ ਵਿੱਚ ਨਹੀਂ ਜੁੜਦੀ। ਜਪਣ ਲੱਗੇ ਇੱਕ ਵਾਰ ਕਹਿ ਦੇਈਂ ਧੰਨ ਗੁਰੂ ਰਾਮਦਾਸ, ਤੇਰੀ ਸੁਰਤ ਜੁੜਨ ਲੱਗ ਜਾਏਗੀ। ਨਾਮ ਜਪਣ ਲੱਗਿਆਂ ਪਹਿਲਾਂ ਕਹੀਂ ਧੰਨ ਗੁਰੂ ਰਾਮਦਾਸ, ਤੇਰੀ ਸੁਰਤ ਜੁੜਨ ਲੱਗ ਜਾਏਗੀ। ਇਹਨੂੰ ਭੱਟ ਸਾਹਿਬਾਨਾਂ ਕਿਹਾ, ਕਹਿੰਦੇ ਮਨਸਾ ਕਰ ਸਿਮਰੰਤ ਤੁਜੈ ਨਰ, ਸਵਈਆਂ ਵਿੱਚ ਆਉਣਾ, ਪੜੋ ਮਨਸਾ ਕਰ ਸਿਮਰੰਤ ਤੁਜੈ ਨਰ। ਹੇ ਗੁਰੂ ਰਾਮਦਾਸ, ਕੋਈ ਬੰਦਾ ਤੁਹਾਨੂੰ ਮਨ ਵਿੱਚ ਕਵੇ ਧੰਨ ਗੁਰੂ ਰਾਮਦਾਸ। ਮਨਸਾ ਕਰ ਸਿਮਰੰਤ ਤੁਜੈ ਨਰ, ਕਾਮ ਕ੍ਰੋਧ ਮਿਟਿਓ ਜੋ ਤਿਣੰ। ਵਾਚਾ ਕਰ ਸਿਮਰੰਤ ਤੁਜੈ, ਤਿਨ ਦੁਖ ਦਰਿਦਰ ਮਿਟਿਓ ਸਭ ਖਿਣੰ। ਕਰਮ ਕਰ ਤੋਏ ਦਰਸ ਪਰਸ ਪਾਰਸ ਸਰ, ਵੱਲ ਭੱਟ ਜਸ ਗਾਇਓ। ਸ਼੍ਰੀ ਗੁਰੂ ਰਾਮਦਾਸ ਜਯੋ ਜੈ ਜਗ ਮੈਂ, ਤੈਂ ਹਰ ਪਰਮ ਪਦ ਪਾਇਓ। ਹੁਣ ਬੇਨਤੀ ਸੁਣਿਓ ਸਾਧ ਸੰਗਤ, ਜਦੋਂ ਕੋਈ ਗੁਰੂ ਕੋਲ ਆਉਂਦਾ, ਗੁਰੂ ਫਿਰ ਬੰਦਗੀ ਵਾਲੇ ਸਿੱਖ ਕੋਲ ਘੱਲਦਾ, ਕਹਿੰਦੇ ਭਾਈ ਉਹ ਸਿੱਖ ਦੀ ਚਰਨ ਧੂੜ ਲੈ, ਉਹਦੀ ਚਰਨ ਧੂੜ ਲਿਆ ਤੇਰੇ ਪਾਪ ਮਿਟ ਜਾਣਗੇ, ਉਹਦੀ ਚਰਨ ਧੂੜ ਲਿਆ ਤੇਰੇ ਮਨ ਦੇ ਵਿਕਾਰ ਮਿਟ ਜਾਣਗੇ। ਸਾਧ ਸੰਗਤ, ਜਦੋਂ ਤੁਸੀਂ ਪਰਕਰਮਾ ਵਿੱਚ ਉਤਰਦੇ ਹੋ ਨਾ ਸ਼੍ਰੀ darbarsahib, ਮੇਰਾ ਵਿਸ਼ਵਾਸ ਹੈ ਤੁਹਾਡਾ ਤਜਰਬਾ ਰਹੇਗਾ।
ਰਾਹ ਜਾਂਦਿਆਂ, ਰਸਤੇ ਵਿੱਚ darbarsahib ਜਾਂਦਿਆਂ ਤੁਸੀਂ 50 ਗੱਲਾਂ ਕਰੋ, ਰਿਸ਼ਤੇਦਾਰਾਂ ਦੀਆਂ, ਕੱਲ ਕਲੇਸ਼ ਦੀਆਂ, ਦੁਨੀਆਦਾਰੀ ਦੀਆਂ, ਵਿਕਾਰਾਂ ਦੀਆਂ, ਸੰਸਾਰ ਦੀਆਂ ਗੱਲਾਂ। ਜਦੋਂ ਪਰਕਰਮਾਂ ਦੀਆਂ ਪੌੜੀਆਂ ਉਤਰ ਕੇ ਹਰਿਮੰਦਰ ਸਾਹਿਬ ਦੇ ਦਰਸ਼ਨ ਕਰਕੇ ਮੱਥਾ ਟੇਕੋਗੇ, ਮਸਤਕ ਪਰਕਰਮਾਂ ਵਿੱਚ ਲੱਗਣ ਦੀ ਦੇਰ ਹੈ, ਤੁਸੀਂ 1 ਘੰਟਾ ਪਰਕਰਮਾ ਕਰੋ, ਕਦੇ ਤੁਹਾਡੀ ਸੁਰਤ ਬਾਹਰਲੇ ਪਾਸੇ ਵਿਕਾਰਾਂ 'ਚ ਨਹੀਂ ਜਾਏਗੀ। ਪਰਕਰਮਾ 'ਚ ਕੁਝ ਵੀ ਹੋਵੇ, ਤੁਹਾਡੀ ਸੁਰਤ ਕਦੇ ਵਿਕਾਰਾਂ ਵਿੱਚ ਨਹੀਂ ਜਾਏਗੀ, ਕ੍ਰੋਧ ਵਿੱਚ ਨਹੀਂ ਜਾਏਗੀ। ਕਿਉਂ? ਮਸਤਕ ਪਰਕਰਮਾ 'ਚ ਲੱਗਣ ਦੀ ਦੇਰ ਹੈ, ਉੱਥੇ ਗੁਰਸਿੱਖਾਂ ਦੀ ਚਰਨ ਧੂੜ ਹੈ, ਜਿਹਨੂੰ ਪਾਤਸ਼ਾਹ ਕਹਿਣਗੇ ਗੁਰਸਿੱਖੀ ਭਾਣਾ ਮੰਨਿਆ, ਗੁਰ ਪੂਰਾ ਭਾਰ ਲੰਘਾਏ, ਗੁਰਸਿੱਖਾਂ ਕੀ ਹਰ ਧੂੜ ਦੇ ਹਮ ਪਾਪੀ ਭੀ ਗਤ ਪਾਹੇ। ਪਾਤਸ਼ਾਹ ਕਹਿਣਗੇ ਜਾ ਭਾਈ, ਉਹ ਗੁਰਸਿੱਖ ਕੋਲ ਜਾ, ਤੂੰ ਠੀਕ ਹੋ ਜਾਏਗਾ। ਇਤਿਹਾਸ ਪੜ੍ਹਿਓ, ਜੋ ਮਹਾਰਾਜ ਨੇ ਬਾਣੀ ਅੰਦਰ ਵਡਿਆਈ ਦਿੱਤੀ ਨਾ, ਜਿਹੜਾ ਸ਼ਬਦ ਇੱਥੋਂ ਸ਼ੁਰੂ ਹੁੰਦਾ ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉਠ ਹਰ ਨਾਮ ਧਿਆਵੈ, ਉਦਮ ਕਰੇ ਭਲਕੇ ਪਰਭਾਤੀ ਇਸ਼ਨਾਨ ਕਰੇ ਅੰਮ੍ਰਿਤਸਰ ਨਹਾਵੈ। ਇਹ ਗੁਰੂ ਰਾਮਦਾਸ ਮਹਾਰਾਜ ਦੀ ਪੌੜੀ ਹੈ। ਅਖੀਰ ਤੇ ਜਾ ਕੇ ਵੇਖਿਓ ਕੀ ਲਿਖਿਆ। ਸ਼ਬਦ ਦੇ ਅਖੀਰ ਵਿੱਚ ਫਿਰ ਜਾ ਕੇ ਲਿਖਿਆ ਕਿ ਜੋ ਸਾਸ ਗਿਰਾਸ ਧਿਆਏ ਮੇਰਾ ਹਰ ਹਰ, ਸੋ ਗੁਰ ਸਿੱਖ ਗੁਰੂ ਮਨ ਭਾਵੈ। ਜਨ ਨਾਨਕ ਧੂੜ ਮੰਗੇ ਤਿਸ ਗੁਰ ਸਿੱਖ ਕੀ, ਜੋ ਆਪ ਜਪੈ ਅਵਰੈ ਨਾਮ ਜਪਾਵੈ। ਸਾਧ ਸੰਗਤ, ਦੋ ਚੀਜ਼ਾਂ ਗੁਰੂ ਨਾਨਕ ਸਾਹਿਬ ਨੇ ਸਿੱਖ ਨੂੰ ਦਿੱਤੀਆਂ ਨੇ। ਇੱਕ ਰੱਬ ਦਾ ਨਾਮ ਜਿਹੜਾ ਜਪਣਾ, ਔਰ ਦੂਜਾ ਕਿਹਾ ਭਾਈ ਜਪਿਆ ਹੋਇਆ ਨਾਮ ਜਮਾ ਕਿੱਥੇ ਹੋਣਾ? ਤੁਸੀਂ ਪੜ੍ਹੇ ਲਿਖੇ ਬੈਠੇ ਹੋ, ਅਨਾਉਂਸਮੈਂਟ ਹੋ ਜਾਵੇ ਲੰਗਰ ਸ਼ੁਰੂ ਹੋ ਗਿਆ, ਚੌਂਕੜੇ ਮਾਰ ਕੇ ਲੰਗਰ ਛਕਣ ਬਹਿ ਜਾਓਗੇ, ਜੇ ਥਾਲ ਨਹੀਂ ਕੋਲ ਹੋਏਗਾ ਪਾਉਂਗੇ ਕਾਹਦੇ ਚ? ਜੇ ਤੁਹਾਨੂੰ ਭਾਂਡਾ ਨਾ ਮਿਲੇ ਲੰਗਰ ਪਾਉਂਗੇ ਕਾਹਦੇ ਵਿੱਚ? ਪ੍ਰਸ਼ਾਦਾ ਛਕਣ ਲਈ ਬਰਤਨ ਚਾਹੀਦਾ। ਇਸ ਤਰ੍ਹਾਂ ਸਾਧ ਸੰਗਤ ਨਾਮ ਟਿਕਾਉਣ ਵਾਸਤੇ ਹਿਰਦੇ ਦਾ ਭਾਂਡਾ ਚਾਹੀਦਾ। ਉਹ ਹਿਰਦੇ ਦਾ ਭਾਂਡਾ ਜਿਹਨੂੰ ਪਾਤਸ਼ਾਹ ਨੇ ਕਿਹਾ ਨਿਮਰਤਾ, ਗਰੀਬੀ, ਨਿਰਮਾਣਤਾ। ਜੇ ਚਿੱਤ ਵਿੱਚ ਹਉਮੈ ਆ ਗਈ, ਮੈਂ ਦਾਨ ਦਿੱਤਾ, ਮੈਂ ਸੇਵਾ ਕੀਤੀ ਹੈ, ਆਹ ਜਲੇਬੀਆਂ ਦਾ ਲੰਗਰ ਸਾਡੇ ਪਰਿਵਾਰ ਵੱਲੋਂ ਹੈ, ਸਾਧ ਸੰਗਤ ਫਿਰ ਨਾਮ ਨਹੀਂ ਟਿਕਣਾ। ਇੱਕ ਬੋਰੀ ਖੰਡ ਦੀ ਅਸੀਂ ਦਿੱਤੀ ਹੈ ਜੀ, ਦੇਸੀ ਘਿਓ ਦਾ ਟੀਨ ਸਾਡੇ ਵੱਲੋਂ। ਔਰ ਬਹੁਤੀ ਵੇਰ ਤਾਂ ਪੂਰੇ ਦੀਵਾਨ ਵਿੱਚ ਅਖੀਰ ਤੱਕ ਬੰਦਾ ਇਸ ਲਈ ਬੈਠਾ ਰਹਿੰਦਾ ਹੈ, ਅਖੀਰ ਉੱਤੇ ਨਾਮ ਬੋਲਣੇ ਨੇ ਵੀ ਸਾਡੇ ਪਰਿਵਾਰ ਦਾ ਬੋਲਿਆ ਕਿ ਨਹੀਂ ਬੋਲਿਆ। ਮੈਂ ਇੱਕ ਜਗ੍ਹਾ ਤੇ ਦੀਵਾਨ ਲਾ ਕੇ ਆਪਣੇ ਉਸ ਸਨੇਹੀ ਬੰਦੇ ਨੇ, ਅਸੀਂ ਬਾਅਦ ਵਿੱਚ ਹਟੇ ਤਾਂ ਉਹ ਪਿੰਡ ਸਾਰੇ ਬੰਦਿਆਂ ਦੇ ਨਾਮ ਬੋਲਦੇ ਨੇ। ਵੈਸੇ ਹੁਣ ਨਾਮ ਬੋਲਣੇ ਬਹੁਤੇ ਥਾਂ ਤੇ ਬੰਦ ਕਰਤੇ, ਬੰਦ ਕਰ ਦੇਣੇ ਚਾਹੀਦੇ ਨੇ, ਕਿਉਂਕਿ ਇਹਦੇ ਨਾਲ ਕਲੇਸ਼ ਹੁੰਦਾ। ਉਹ ਜਦੋਂ ਸੈਕਟਰੀ ਨੇ ਉੱਠ ਕੇ ਸਾਰਿਆਂ ਦੇ ਪੈਸੇ ਸੁਣਾਏ ਨਾ, ਫਲਾਨਾ ਸਿੰਘ ਸਾਨੂੰ, ਫਲਾਨਾ ਸਿੰਘ 500 ਰੁਪਈਆ, ਫਲਾਨਾ ਸਿੰਘ ਸਾਨੂੰ, ਫਲਾਨਾ ਸਿੰਘ 1100 ਰੁਪਈਆ, 2100 ਰੁਪਈਆ, 3100, ਸਭ ਦੇ ਸੁਣਾਈ ਗਿਆ।
ਜਦੋਂ ਦੀਵਾਨ ਸਮਾਪਤ ਹੋਇਆ, ਉਹਨੇ ਕਿਹਾ ਜੀ ਜੇ ਕਿਸੇ ਦਾ ਨਾਮ ਰਹਿ ਗਿਆ ਹੋਵੇ ਅਸੀਂ ਮਾਫੀ ਚਾਹੁੰਦੇ, ਹੁਣ ਕੜਾਹ ਪ੍ਰਸ਼ਾਦ ਦੀ ਦੇਗ ਵਰਤੇਗੀ, ਗੁਰੂ ਕੇ ਲੰਗਰ ਤਿਆਰ ਨੇ, ਸਭ ਨੇ ਛਕ ਕੇ ਜਾਣਾ। ਅਜੇ ਉਹਨੇ ਮਾਈਕ ਤੋਂ ਹਟਿਆ ਨਹੀਂ ਬੋਲ ਕੇ, ਇੱਕ ਬਜ਼ੁਰਗ ਨੇ ਉੱਠ ਕੇ ਰੌਲਾ ਪਾ ਲਿਆ, ਕਹਿੰਦਾ ਚੋਰ ਇਕੱਠੇ ਹੋਏ ਆ, ਖਾ ਗਏ, ਚੋਰ ਇਕੱਠੇ ਹੋਏ ਆ ਸਭ। ਉਹ ਕਹਿੰਦੇ ਬਾਪੂ ਤੈਨੂੰ ਕੀ ਹੋਇਆ? ਕਹਿੰਦਾ ਸਾਡਾ ਨਾਂ ਹੀ ਨਹੀਂ ਬੋਲਿਆ, ਸਾਡਾ ਤਾਂ ਨਾਮ ਹੀ ਨਹੀਂ ਬੋਲਿਆ। ਉਹਨੂੰ ਉਹ ਬੰਦਿਆਂ ਨੇ ਫਿਰ ਕਿਹਾ, ਕਹਿੰਦੇ ਬਾਪੂ ਤੇਰੇ ਲੜਕੇ ਨੇ ਪੈਸੇ ਘੱਲੇ ਬਾਹਰੋਂ, ਤੇ ਜਦੋਂ ਉਹਨੇ ਪੈਸੇ ਭੇਜੇ ਨੇ ਉਹਨੇ ਨਾਲ ਇਹ ਲਿਖਾਇਆ ਵੀ ਸਾਡੇ ਵੱਲੋਂ ਗੁਪਤ ਦਾਨ ਲਿਖ ਲਓ, ਨਾਮ ਨਹੀਂ ਲੈਣਾ। ਕਹਿੰਦਾ 5-500 ਵਾਲਿਆਂ ਦੇ ਨਾਮ ਬੋਲਤੇ, ਉਹ ਜਿਹਨੇ 50,000 ਦਿੱਤਾ ਉਹਦਾ ਨਾਂ ਹੀ ਨਹੀਂ ਬੋਲਿਆ, ਚੋਰ ਇਕੱਠੇ ਹੋਏ। ਉਹ ਕਹਿੰਦੇ ਬਾਪੂ ਤੇਰੇ ਮੁੰਡੇ ਨੇ ਪੈਸੇ ਘੱਲੇ ਨੇ, ਪਰ ਉਹਨੇ ਕਿਹਾ ਸੀ ਗੁਪਤ ਦਾਨ ਲਿਖ ਲਿਓ, ਨਾਮ ਨਾ ਬੋਲਿਓ। ਕਹਿੰਦਾ ਮੈਂ ਕਿਹੜਾ ਕਹਿੰਦਾ ਨਾਮ ਬੋਲੋ, ਗੁਪਤ ਦਾਨ ਹੀ ਕਹਿ ਦੋ ਵੀ ਫਲਾਨੇ ਵੱਲੋਂ ਗੁਪਤ ਦਾਨ 50,000 ਦਾ ਕਹੋ। ਉਹ ਕਹਿੰਦੇ ਫਿਰ ਜੇ ਤੇਰਾ ਨਾਮ ਲੈਤਾ ਤਾਂ ਬੋਲਤਾ ਫਿਰ। ਕਹਿੰਦਾ ਇਦਾਂ ਹੀ ਕਹਿ ਦਿਓ ਬਈ ਨਾਜਰ ਸਿੰਘ ਦੇ ਪੁੱਤਰ ਸੁਖਵਿੰਦਰ ਸਿੰਘ ਵੱਲੋਂ ਗੁਪਤ ਦਾਨ 50,000 ਰੁਪਈਆ। ਕਹਿੰਦਾ ਇਦਾਂ ਹੀ ਕਹਿ ਦਿਓ। ਉਹ ਕਹਿੰਦੇ ਫਿਰ ਤਾਂ ਬੋਲ ਹੋ ਗਿਆ। ਸਾਧ ਸੰਗਤ ਅੱਧਾ ਘੰਟਾ ਉੱਥੇ ਰੌਲਾ ਪਿਆ ਰਿਹਾ। ਕਹਿਣ ਤੋਂ ਭਾਵ ਸਾਡੀ ਸੁਰਤ ਵਿੱਚ ਰਹਿੰਦਾ ਮੇਰਾ ਕੋਈ ਨਾਮ ਬੋਲੇ, ਪਰ ਜਦੋਂ ਗੁਰੂ ਕੋਲ ਆਓਗੇ, ਜੇ ਚਾਹੁੰਦੇ ਹੋ ਤੁਹਾਡਾ ਦਿੱਤਾ ਹੋਇਆ ਦਾਨ ਉੱਥੇ ਜਮ੍ਹਾਂ ਹੋ ਜਾਏ, ਇੱਥੇ ਨਹੀਂ, ਦਰਗਾਹ ਵਿੱਚ ਅੱਗੇ ਕੰਮ ਆਵੇ ਕਿਤੇ। ਜੇ ਚਾਹੁੰਦੇ ਹੋ ਜਪਿਆ ਹੋਇਆ ਨਾਮ ਅੱਗੇ ਕੰਮ ਆਵੇ, ਜੇ ਚਾਹੁੰਦੇ ਕੀਤੀ ਹੋਈ ਸੇਵਾ ਗੁਰੂ ਦੇ ਦਰ ਤੇ ਸਫਲ ਹੋ ਜਾਏ, ਫਿਰ ਇੱਕੋ ਹੀ ਤਰੀਕਾ ਹੈ। ਦੋ ਚੀਜ਼ਾਂ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਦਿੱਤੀਆਂ ਨੇ ਦਰਗਾਹ ਚੋਂ ਲਿਆ ਕੇ। ਪਹਿਲੀ ਚੀਜ਼ ਕਿ ਬਾਬਾ ਪੈਂਦਾ ਸੱਚਖੰਡ, ਰੱਬ ਦੀ ਦਰਗਾਹ ਤੋਂ ਕੀ ਲਿਆਂਦਾ? ਪੜੋ ਬਾਬਾ ਪੈਂਦਾ ਸੱਚਖੰਡ, ਨੌ ਨਿਧ ਨਾਮ। ਇੱਕ ਮਹਾਰਾਜ ਨੇ ਲਿਆਂਦਾ ਨਾਮ, ਭਾਈ ਸਾਰੇ ਜਪੋ ਸਤਨਾਮ ਸ੍ਰੀ ਵਾਹਿਗੁਰੂ। ਦੂਜਾ ਨਾਮ ਟਿਕਣਾ ਕਿੱਥੇ ਹੈ? ਕਹਿੰਦੇ ਗਰੀਬੀ ਪਾਈ, ਮਨ ਦੀ ਨਿਮਰਤਾ ਗਰੀਬੀ ਚਾਹੀਦੀ ਹੈ। ਜੇ ਮਨ ਦੀ ਗਰੀਬੀ ਨਾ ਹੋਈ ਨਾਮ ਨਹੀਂ ਟਿਕਣਾ। ਜੇ ਮਨ ਵਿੱਚ ਹਉਮੈ ਆ ਗਈ ਫਿਰ ਹਉਮੈ ਨਾਵੇ ਨਾਲ ਵਿਰੋਧ ਹੈ, ਦੋਏ ਨਾ ਵਸੈ ਇਕਠਾਏ। ਮੈਂ ਵਾਹ ਐਗਜ਼ਾਮਪਲ ਗੱਲ ਕਰਾਂਗਾ, ਇੱਕ ਵੀ ਡਾਕਟਰ ਦਿਖਾ ਦਿਓ ਜਿਹੜਾ ਤੁਹਾਨੂੰ ਸ਼ੂਗਰ ਦੀ ਦਵਾਈ ਦੇ ਕੇ ਕਵੇ ਹੁਣ ਗੁਲਾਬ ਜਾਮਣਾ ਖਾਈ ਜਾ, ਦੱਸ ਦਿਓ ਮੈਨੂੰ। ਇੱਕ ਵੀ ਡਾਕਟਰ ਜਿਹੜਾ ਤੁਹਾਨੂੰ ਸ਼ੂਗਰ ਦੀ ਦਵਾਈ ਦੇ ਕੇ ਕਵੇ ਗੁਲਾਬ ਜਾਮਣਾ ਜਿੰਨੀਆਂ ਮਰਜ਼ੀ ਖਾਓ, ਨਹੀਂ ਪਰਹੇਜ਼ ਹੈ। ਇਹੀਓ ਗੱਲ ਗੁਰੂ ਨੇ ਕਿਹਾ, ਨਾਮ ਜਪਿਆ ਹਉਮੈ ਨਾ ਕਰੀ। ਮਹਾਰਾਜ ਟਿਕਣਾ ਕਿੱਥੇ? ਕਹਿੰਦੇ ਹਿਰਦੇ ਦੀ ਗਰੀਬੀ ਚਾਹੀਦੀ ਹੈ। ਬਾਬਾ ਪੈਂਦਾ ਸੱਚਖੰਡ ਨੌ ਨਿਧ ਨਾਮ ਗਰੀਬੀ ਪਾਈ। ਇਸੇ ਲਈ ਜਦੋਂ ਸਵੇਰੇ ਨਿਤਨੇਮ ਦੀ ਪਹਿਲੀ ਬਾਣੀ ਪੜੋਗੇ, ਸੁਣਿਓ ਧਿਆਨ ਨਾਲ, ਨਿਤਨੇਮ ਦੀ ਪਹਿਲੀ ਬਾਣੀ ਕਰੋਗੇ, japu ji sahib ਵਿੱਚ ਮੰਗਿਆ ਜਾਣਾ ਨਾਮ।
ਗੁਰਾ ਇੱਕ ਦੇਹ ਬੁਝਾਈ, ਸਭਨਾ ਜੀਆਂ ਕਾ ਇੱਕ ਦਾਤਾ ਸੋ ਮੈਂ ਵਿਸਰ ਨਾ ਜਾਈ। Japu ji sahib ਵਿੱਚ ਮੰਗਿਆ ਜਾਣਾ ਨਾਮ, ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਏ। ਸਾਧ ਸੰਗਤ, Japu ji sahib ਵਿੱਚ ਨਾਮ ਮੰਗਿਆ ਜਾਣਾ, ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਜਦੋਂ ਨਿਤਨੇਮ ਦੀ ਆਖਰੀ ਬਾਣੀ ਪੜ੍ਹੋਗੇ, ਨਿਤਨੇਮ ਦੀ ਆਖਰੀ ਬਾਣੀ ਪੜ੍ਹੋਗੇ, ਉਹ ਸੌਣ ਲੱਗਿਆਂ ਸੋਹਿਲਾ ਸਾਹਿਬ ਦਾ ਪਾਠ ਕਰੋਗੇ, ਨਿਤਨੇਮ ਦੀ ਆਖਰੀ ਬਾਣੀ ਦੀ ਆਖਰੀ ਤੁਕ ਆਏਗੀ ਕਿ ਅੰਤਰਜਾਮੀ ਪੁਰਖ ਵਿਧਾਤੇ। ਹੁਣ ਮਨ ਦੀ ਗਰੀਬੀ, ਕਿਉਂਕਿ ਪਹਿਲਾਂ ਨਾਮ ਮੰਗਿਆ ਸੀ ਨਾ, ਨਾਮ ਟਿਕਣਾ ਕਿੱਥੇ ਮਨ ਦੀ ਗਰੀਬੀ ਕਰਕੇ। ਪੜ੍ਹੋ, ਅੰਤਰਜਾਮੀ ਪੁਰਖ ਵਿਧਾਤੇ ਸ਼ਰਧਾ ਮਨ ਕੀ ਪੂਰੇ। ਪੜ੍ਹੋ, ਅੰਤਰਜਾਮੀ ਪੁਰਖ ਸ਼ਰਧਾ, ਸਾਰੇ ਮੰਗੋ, ਅੰਤਰਜਾਮੀ ਪੁਰਖ ਵਿਧਾਤੇ ਸ਼ਰਧਾ ਮਨ ਕੀ ਪੂਰੇ, ਅੰਤਰਜਾਮੀ ਪੁਰਖ ਵਿਧਾਤੇ। ਨਾਨਕ ਦਾਸ ਹੈ ਸੁਖ ਮੰਗੈ, ਮੋਕੋ ਕਰ ਸੰਤਨ ਕੀ ਧੂਰੇ। ਨਾਨਕ ਦਾਸ ਇਹ ਸੁਖ ਮੰਗੈ, ਮੋਕੋ ਕਰ ਸੰਤ। ਭਾਈ ਚਰਨ ਧੂੜ ਮੰਗਣੀ ਮਨ ਦੀ ਗਰੀਬੀ। ਬਾਬਾ ਪੈਂਦਾ ਸੱਚਖੰਡ ਨੌ ਨਿਧ ਨਾਮ ਗਰੀਬੀ ਪਾਈ, ਗੁਰਸਿੱਖਾਂ ਕੀ ਹਰ ਧੂੜ ਦੇ ਹਮ ਪਾਪੀ ਭੀ ਗਤ ਪਾਹੇ। ਇਸ ਲਈ ਜਪਿਆ ਹੋਇਆ ਨਾਮ ਜਮਾ ਹੋ ਜਾਣਾ, ਉਹ ਦਰਗਾਹ ਵਿੱਚ ਕੰਮ ਆਉਣਾ।